ਭਾਬੂ ਖੋ ਗਿਆ ਰੋਣਾ ਨਹੀਂ ਅਸੀਂ ਹਮੇਸ਼ਾ ਤੁਹਾਡੇ ਨਾਲ ਰਹਾਂਗੇ ਕੋਈ ਦੋਵੇਂ ਕੋਟੇ ਇਹਦਾ ਤੋਖੇੜਾ ਬਾਹਰੁੱਤੇ ਪਾਣੀ ਚ ਲਿਆ ਜੀ ਡੀਵੀ ਟੈਂਪਲ ਆ ਗਿਆ ਹੋਰ ਸਾਨੂੰ ਤੁਸੀਂ ਆਏ ਹੋ ਦਾ ਬਹੁਤ ਬਹੁਤ ਧੰਨਵਾਦ ਆ ਤੁਸੀਂ ਗਰੀਬਾਂ ਦੀ ਸੁਣੀ ਆਣ ਕੇ ਗਰੀਬ ਥੋੜੀਆਂ ਤੁਸੀਂ ਅਜੀ ਤਾਂ ਤੁਹਾਡੇ ਕੋਲ ਪੈਸੇ ਇਕੱਠੇ ਕਰਦੇ ਆ ਜਦੋਂ ਗਾਉ ਨੇ ਕੋਈ ਨਾ ਇਹ ਵਕਤ ਹੈਗਾ ਤੇ ਸਾਡੇ ਪੁੱਤ ਤੁਹਾਨੂੰ ਮਹਾਰਾਜ ਵੱਡੀ-ਵੱਡੀ ਉਮਰ ਕਰੇ ਇਹ ਵਕਤ ਤੁਹਾਨੂੰ ਮਹਾਰਾਜ ਜਿੰਦ ਗਾਨੀ ਬਖਸ਼ੇ ਤੁਹਾਡੀਆਂ ਉਮਰਾਂ ਬਖਸ਼ੇ ਆ ਬਹੁਤ ਥੋੜਾ ਡਿਨਰ ਸੈਟ ਲਗਾ ਲੋ ਤੁਸੀਂ ਹੁੰਦੇ ਰਹੋ ਸਾਡੀ ਕਿਰਪਾ ਦੀ ਸੇਵਾ ਕਰਦੇ ਰਹੋ ਅਸੀਂ ਤਾਂ ਦੱਦ ਲਈ ਆ ਤੁਸੀਂ ਬਾਲੇ ਵੀ ਪਾ ਲਿਓ ਬਾਲੇ ਵੀ ਤੁਹਾਡੀ ਬਹੁਤ ਬਾਲੇ ਵੀ ਸੋ ਬਹੁਤ ਹੀ ਦਰਿਆ ਦੇ ਇਨਸਾਫ ਆਪਾਂ ਖੁਦ ਭਾਵੁਕ ਹੋ ਗਏ ਆ ਜਿਵੇਂ ਕਹਿੰਦੇ ਆ ਵੀ ਅੱਖਾਂ ਚੋਂ ਹੰਝੂ ਨਿਕਲਣ ਵਾਲਾ ਕੰਮ ਹੋ ਗਿਆ ਆ ਸੋ ਮਾਤਾ ਜੀ ਭਾਵੁਕ ਹੋ ਗਏ ਆ ਸ਼ਬਦ ਨਹੀਂ ਕੋਈ ਹਰ ਪੀੜਤਾਂ ਦੀ ਰਾਹਤ ਸਮਗਰੀ ਦੇ ਲਈ ਲਗਾਤਾਰ ਲੋਕ ਆਪ ਮੋੜੇ ਅੱਗੇ ਆ ਰਹੇ ਹਨ ਭਾਵੇਂ ਕਿ ਹੁਣ ਉੱਥੇ ਜੋ ਪ੍ਰਭਾਵਿਤ ਲੋਕ ਹਨ ਜਾਂ ਲੋਰਵੰਦ ਲੋਕ ਹਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਸੇਵਾ ਕਰਨੀ ਚੰਦਾ ਹੈ ਤਾਂ ਰਾਸ਼ਨ ਦੀ ਘਟ ਅਤੇ ਉਨਾਂ ਉਨਾਂ ਪ੍ਰਭਾਵਿਤ ਲੋਕਾਂ ਦੀ ਹੋਰ ਜ਼ਰੂਰਤਾਂ ਦੇ ਸਮਾਨ ਨੂੰ ਮੁੱਖ ਲੋੜ ਹੈ ਇਸੇ ਦੇ ਤਹਿਤ ਡੇਰਾ ਬਾਬਾ ਨਾਨਕ ਦੇ ਰਾਵੀ ਦਰਿਆ ਦੀ ਮਾਰ ਇੱਥੇ ਆਏ ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਅੱਜ ਪੰਜਾਬੀ ਕਲਾਕਾਰ ਫਰੋਜ਼ ਖਾਨ ਨੇ ਜਿੱਥੇ ਸਿੱਧੇ ਤੌਰ ਤੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਪਹੁੰਚੇ ਉੱਥੇ ਜੋ ਲੋਰਵੰਦ ਪੀੜਤ ਪਰਿਵਾਰ ਹਨ ਉਹਨਾਂ ਲੋਰਵੰਦ ਲੋਕਾਂ ਤੋਂ ਕੁਝ ਕਿ ਉਹਨਾਂ ਦੀ ਜ਼ਰੂਰਤ ਅਨੁਸਾਰ ਰਾਹਤ ਸਮਗਰੀ ਦਿੱਤੀ ਗਈ ਜਿਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨਾਂ ਲੋਕਾਂ ਦੇ ਘਰਾਂ ਦਾ ਸਮਾਨ ਇਸ ਕੁਦਰਤੀ ਕਰੋਪੀ ਨਾਲ ਬਰਬਾਦ ਹੋ ਚੁੱਕਾ ਹੈ ਉਹਨਾਂ ਦੇ ਮੁਰਬ ਸੇਬੇ ਲਈ ਵੀ ਮਦਦ ਕੀਤੀ ਜਾਵੇਗੀ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ ਕਿਉਂਕਿ ਕਈਆਂ ਦੇ ਘਰ ਡਿੱਗੇ ਕਈਆਂ ਦੇ ਜੀ ਵੀ ਇਸ ਸਾਨ ਤੋਂ ਚਲੇ ਗਏ ਨੇ ਕਈਆਂ ਦਾ مالی ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ 6 ਮਹੀਨੇ ਉੱਠ ਨਹੀਂ ਸਕਦੇ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕੇ ਖਾਣਾ ਰਾਸ਼ਨ ਬਹੁਤ ਕੁਝ ਆਇਆ ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ ਜਿਹੜੀਆਂ ਅਸੀਂ ਅਸੀਂ ਗਰਾਉਂਡ ਤੇ ਫਿਰਦੇ ਹਾਂ ਇਸ ਵੇਲੇ ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ ਮੰਜਾ ਨਹੀਂ ਬਚਿਆ ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ ਭਾਂਡੇ ਰੁੜ ਗਏ ਪਾਣੀ ਦੇ ਵਿੱਚ ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆਗਾ ਰਾਸ਼ਨ ਬਹੁਤ ਟਰੱਕ ਪਰ ਪਰ ਕੇ ਆਇਆ ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ ਉਹ ਹਲੇ ਥੋੜੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ ਲੰਮਾ ਸਮਾਂ ਲੱਗੇਗਾ ਲਗਭਗ 2-4 ਮਹੀਨੇ ਤਾਂ ਇਹ ਇਹ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ ਜਿੰਨੇ ਵੀ ਦਾਨੀ ਸੱਜਣ ਨੇ ਇਹੋ ਜਿਹਾ ਸਮਾਨ ਕੁਝ ਲੈ ਕੇ ਆਣ ਔਰ ਸਰਕਾਰ ਨੂੰ ਵੀ ਬੇਨਤੀ ਹੈ ਸਰਕਾਰ ਗਰਾਉਂਡ ਫਲੋਰ ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿਦਾਂ ਦਾ ਇਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ ਕਈਆਂ ਦੇ ਤਾਂ ਹੱਲੇ ਵੀ ਉਹ ਉਹ ਡਰਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਰੇਂਜ ਹੈ ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ ਨਾ ਸੌਣ ਦਾ ਨਾ ਕੋਈ ਤਰਪਾਲ ਹੈ ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ ਸਰਕਾਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਇਹ ਜੈਨੂਇਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ ਜਿਹੜੇ ਦਿਹਾੜੀ ਧੱਪੇ ਵਾਲੇ ਲੋਕ ਨੇ ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ ਫਸਲਾਂ ਰੁੜ ਗਈਆਂ ਖਿਆਲ ਰੱਖਿਓ ਸਾਰੇ ਜਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ ਪੰਜਾਬ ਜਿੰਦਾਬਾਦ ਕਰਦੇ ਆਪਾਂ ਬਾਬਾ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗੇ ਜੀ ਦੇਖਾਂਗੇ ਹਾਲਾਤ ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ ਦੋ ਚਾਰ ਚੱਕਰ ਮਾਰ ਕੇ ਜਾਉਂਗਾ ਇਹਨਾਂ ਪਿੰਡਾਂ ਦੇ ਵਿੱਚ ਹੈਗਾ ਹਜੇ ਨੀਡ ਹੈਗੀ ਆ ਬਹੁਤ ਘਰ ਪਰ ਕੇ ਕੱਲੇ ਆਟੇ ਦਾਣ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ ਤੁਹਾਨੂੰ ਪਤਾ ਹੈ ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ ਜਿੰਨਾ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਹੋ ਸਕਦਾ ਹੈ ਨਾ ਪਰ ਭਾਈ ਨਹੀਂ ਹੋ ਸਕਦੀ ਉਹ ਬੜੀਆਂ ਚੀਜ਼ਾਂ ਦੀ ਨੀਡ ਹੈ ਤੁਸੀਂ ਅੱਜ ਵਿੱਚ ਜੀ ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ ਤੇ ਇਹਦੇ ਵਿੱਚ ਕੰਬਲ ਬੈੱਡ ਸ਼ੀਟ ਟਾਵਲ ਤੇ ਕੁਝ ਦਵਾਈਆਂ ਕੁਝ ਡਿਨਰ ਸੈੱਟ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ ਫੇਰ ਆਵਾਂਗਾ ਜੀ ਆਵਾਂਗਾ ਪੱਕਾ ਆਵਾਂਗਾ ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈ ਥੈਂਕ ਯੂ